ਬਹੁਤ ਜ਼ਰੂਰੀ ਆ, ਅਸੀਂ ਸਕਰੀਨ ਦੇ ਉੱਤੇ ਮਤਲਬ ਦਿਖਣੇ ਚਾਹੀਦੇ ਆ। ਉਹ ਇੱਦਾਂ ਨਾ ਲੱਗੇ ਕਿ ਇੱਕ ਐਕਟਰ ਐਕਟਿੰਗ ਕਰ ਰਿਹਾ, ਉਹ ਲੱਗੇ ਵੀ ਹਾਂ ਇਹੀ ਮਾਂ ਹੈ। ਅਤੇ ਮੇਰੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਵੀ ਹੰਡਰਡ ਪਰਸੈਂਟ ਮੈਂ ਲੱਗਾ ਕਿ ਇਹ ਇਹਦੀ ਮਾਂ ਹੀ ਹੈ।
ਬਿਲਕੁਲ।
ਬਹੁਤ ਜ਼ਰੂਰੀ ਆ, ਅਸੀਂ ਸਕਰੀਨ ਦੇ ਉੱਤੇ ਮਤਲਬ ਦਿਖਣੇ ਚਾਹੀਦੇ ਆ। ਉਹ ਇੱਦਾਂ ਨਾ ਲੱਗੇ ਕਿ ਇੱਕ ਐਕਟਰ ਐਕਟਿੰਗ ਕਰ ਰਿਹਾ, ਉਹ ਲੱਗੇ ਵੀ ਹਾਂ ਇਹੀ ਮਾਂ ਹੈ। ਅਤੇ ਮੇਰੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਵੀ ਹੰਡਰਡ ਪਰਸੈਂਟ ਮੈਂ ਲੱਗਾ ਕਿ ਇਹ ਇਹਦੀ ਮਾਂ ਹੀ ਹੈ।
ਬਿਲਕੁਲ।
ਇਹੀ ਗਲਿਸਰੀਨ ਨਹੀਂ ਲੈਣੀ, ਉਹਨਾਂ ਨੂੰ ਕੀ ਪਤਾ ਕਿ ਮੇਰੀ ਇੱਕ ਇੱਕ ਨਸ ਕੰਮ ਕਰ ਰਹੀ ਹੁੰਦੀ ਹੈ, ਮੇਰੇ ਸਾਰੇ ਬਾਡੀ ਦਾ ਜ਼ੋਰ ਲੱਗਿਆ ਹੁੰਦਾ ਮੈਂ ਜਦੋਂ ਰੋਂਦੀ ਹਾਂ।
ਹੂੰ।
ਜਦੋਂ ਤੁਸੀਂ ਆਪਣੇ ਇਮੋਸ਼ਨ ਨੂੰ ਕੈਚ ਕਰਦੇ ਹੋ, ਆਪਣਾ ਕੁਛ ਕੋਈ ਨਾ ਕੋਈ ਦੁੱਖ ਫਰੋਲਦੇ ਹੋ ਰੋਣ ਵਾਸਤੇ। ਕੁੜੀ ਇਹੋ ਜਿਹੀ ਲੱਭਦੀ ਹਾਂ ਜਿਹਦੇ ਆਲਰੇਡੀ ਸਿਕਸ ਬੈਂਡ ਆਏ ਹੋਣ, ਹੈ ਨਾ, ਅਤੇ ਉਹਦੇ ਸਹਾਰੇ ਉਹਨਾਂ ਨੂੰ ਹੁੰਦਾ, ਉਹਨਾਂ ਨੂੰ ਪੈਸਾ ਲਾਉਣਾ ਸੌਖਾ ਲੱਗਦਾ ਕਿ ਬਾਪੂ ਦੀ ਜ਼ਮੀਨ ਆ, ਉਹਨੂੰ ਵੇਚ ਦਾਂਗੇ ਅਤੇ ਉਹਦੇ ਸਹਾਰੇ ਮੈਂ ਚਲਾ ਜਾਊਂਗਾ।
ਜੀ ਜੀ। ਹੂੰ। ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ six each ਫਿਲਮ ਦੇ ਸੈੱਟ ਦੇ ਉੱਤੇ। ਸਾਡੇ ਨਾਲ ਅਨੀਤਾ ਮੈਮ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਹਾਂ।
ਠੀਕ ਠਾਕ ਹੈ, ਚੜ੍ਹਦੀ ਕਲਾ 'ਚ?
ਬਿਲਕੁਲ ਜੀ, ਤੁਸੀਂ ਦੱਸੋ ਠੀਕ ਹੋ?
ਵਧੀਆ ਜੀ ਵਧੀਆ। ਅੱਜ ਤਾਂ ਸੱਚੀ ਇੱਦਾਂ ਲੱਗ ਰਿਹਾ ਕਿ ਤੁਹਾਡੇ ਘਰ ਹੀ ਆਏ ਹੋਏ ਆ, ਵਿਆਹ ਦਾ ਮਾਹੌਲ ਚੱਲ ਰਿਹਾ।
ਹਾਂ ਬਿਲਕੁਲ, ਆਈ ਹੋਏ ਹੋ, ਦੇਖੋ ਮੇਰੀ ਬੇਟੀ ਦਾ ਵਿਆਹ ਹੈ, ਸੋ ਪਲੀਜ਼ ਨੱਚ ਨੁੱਚ ਕੇ ਜਾਣਾ, ਰੋਟੀ ਪਾਣੀ ਖਾ ਕੇ ਜਾਇਓ।
ਜੀ ਜੀ ਜੀ। ਰੋਟੀ ਪਾਣੀ ਖਾ ਕੇ ਬੈਠੇ ਹੋਏ ਆ। ਤੇ ਮਤਲਬ ਇਦਾਂ ਜਿਹੜਾ ਆਪਾਂ ਹੁਣ ਆਪਾਂ ਮਾਹੌਲ ਦੀ ਗੱਲ ਕਰਦੇ ਹਾਂ ਨਾ, ਔਨ ਸੈਟ ਇਹ ਮਾਹੌਲ ਆਪਾਂ ਨੂੰ ਫਿਲਮਾਂ ਦੇ ਵਿੱਚ ਜਿਹੜੀਆਂ ਕਿਤੇ ਨਾ ਕਿਤੇ ਪੁਰਾਣੀਆਂ ਚੀਜ਼ਾਂ ਨਾਲ ਵੀ ਜੋੜ ਕੇ ਰੱਖਦਾ, ਆਪਣੇ ਇਤਿਹਾਸ ਨਾਲ ਝਾਤ ਮਰਾਉਂਦਾ ਕਿ ਯਾਰ ਇਦਾਂ ਰੌਣਕਾਂ ਲੱਗਦੀਆਂ ਹੁੰਦੀਆਂ ਸੀ।
ਜੀ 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 ਜੀ
ਅੱਜ ਕੱਲ੍ਹ ਦੇ ਮਾਹੌਲ ਵਿਆਹਾਂ ਦੇ ਵਿੱਚ ਇੰਨਾ ਸ਼ਾਇਦ ਨਹੀਂ ਵੀ ਦੇਖਣ ਨੂੰ ਮਿਲਦਾ ਆਪਾਂ ਨੂੰ, ਹਨਾ।
ਹਾਂ, ਕਿਉਂਕਿ ਅੱਜ ਕੱਲ੍ਹ ਵਿਆਹ ਜਿਹੜੇ ਆ ਉਹ ਮੈਰਿਜ ਪੈਲਸਾਂ 'ਚ ਹੁੰਦੇ ਆ ਅਤੇ ਲੋਕੀ ਸ਼ਗਨ ਦੇ ਕੇ ਰੋਟੀ ਖਾ ਕੇ ਚਲੇ ਜਾਂਦੇ ਆ, ਮੁੜ ਕੇ ਘਰ ਘਰ ਦੇ ਰਹਿ ਜਾਂਦੇ ਆ ਨਾ, ਉਹਨਾਂ ਦੀ ਮਜਬੂਰੀ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਜੇ ਆਪਾਂ ਫਿਲਮ ਦੀ ਗੱਲ ਕਰੀਏ ਮੈਮ, ਇੱਕ ਵੱਖਰਾ ਜਿਹਾ ਕੰਸੈਪਟ ਲੱਗਿਆ ਨਾ six each, ਇੱਕ ਅੱਜ ਦੇ ਟਾਈਮ ਦੀ ਗੱਲ ਕਰਦੀ ਫਿਲਮ, ਜਿਵੇਂ ਯੂਥ ਨੂੰ ਇੰਸਪਾਇਰ ਕਰਦੀ ਫਿਲਮ ਹੈ, ਕਿਉਂਕਿ ਅੱਜ ਕੱਲ੍ਹ ਇਹ ਪ੍ਰੋਬਲਮ ਬਹੁਤ ਜ਼ਿਆਦਾ ਆ, ਲੋਕ ਬਾਹਰ ਜਾਂਦੀਆਂ ਨੇ ਕੁੜੀਆਂ ਮੁੰਡੇ, ਹਨਾ, ਤੇ ਕਿੰਨਾ ਕੁ ਸਮਝਦੇ ਹੋ ਕਿ ਰਿਐਲਿਟੀ ਦੇ ਨੇੜੇ ਹੋ ਕੇ ਦੇਖਦੇ ਹੋ ਫਿਲਮ?
ਜੀ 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 ਹਾਂ ਜੀ ਹੂੰ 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 ਬਿਲਕੁਲ ਹੰਡਰਡ ਪਰਸੈਂਟ ਰਿਐਲਿਟੀ ਦੇ ਨੇੜੇ ਹੈ। ਇਹੀ ਤਾਂ ਹੋ ਰਿਹਾ ਨਾ ਕਿ ਮੁੰਡੇ ਆਪਣੇ ਪੜ੍ਹਦੇ ਨਹੀਂ, ਹੈ ਨਾ, ਉਹ ਸ਼ਾਰਟਕਟ ਰਸਤਾ ਲੱਭਦੇ ਆ।
ਜੀ।
ਉਹ ਕੋਈ ਕੁੜੀ ਇਹੋ ਜਿਹੀ ਲੱਭਦੀ ਹੈ ਜਿਹਦੇ ਆਲਰੇਡੀ ਸਿਕਸ ਬੈਂਡ ਆਏ ਹੋਣ, ਹੈ ਨਾ, ਅਤੇ ਉਹਦੇ ਸਹਾਰੇ ਉਹਨਾਂ ਨੂੰ ਹੁੰਦਾ, ਉਹਨਾਂ ਨੂੰ ਪੈਸਾ ਲਾਉਣਾ ਸੌਖਾ ਲੱਗਦਾ ਕਿ ਬਾਪੂ ਦੀ ਜ਼ਮੀਨ ਆ, ਉਹਨੂੰ ਵੇਚ ਦਾਂਗੇ ਅਤੇ ਉਹਦੇ ਸਹਾਰੇ ਮੈਂ ਚਲਾ ਜਾਊਂਗਾ।
ਹੂੰ।
ਅਤੇ ਮਾਂ ਬਾਪ ਨੂੰ ਵੀ ਉਹ ਇੱਦਾਂ ਸੁਪਨਿਆਂ 'ਚ ਦਿਖਾ ਲੈਂਦੇ ਵੀ ਬਸ ਫਿਰ ਮੈਂ ਗਿਆ ਅਤੇ ਮੈਂ ਸਾਰਾ ਟੱਬਰ ਬੁਲਾਇਆ ਉੱਥੇ, ਆਪਾਂ ਤਾਂ ਸਾਰੇ ਉੱਥੇ ਫਿੱਟ ਹੋ ਜਾਂਗੇ ਅਤੇ ਆਪਾਂ ਨੂੰ ਲੋੜ ਹੀ ਨਹੀਂ, ਹੈ ਨਾ।
ਬਿਲਕੁਲ ਬਿਲਕੁਲ
ਸੋ ਆਪਣੀਆਂ ਜੜ੍ਹਾਂ ਨਾਲੋਂ ਟੁੱਟਣਾ ਕਿੰਨਾ ਕੁ ਦੁਖਦਾਈ ਹੁੰਦਾ, ਹਜੇ ਉਹਨਾਂ ਨੂੰ ਨਹੀਂ ਪਤਾ, ਹੈ ਨਾ।
ਬਿਲਕੁਲ ਜੀ ਬਿਲਕੁਲ।
ਉਹ ਬਾਅਦ 'ਚ ਇਹਨਾਂ ਗੱਲਾਂ ਨੂੰ ਸੋਚਣਗੇ ਜਦੋਂ ਉਹਨਾਂ ਦੇ ਹੱਥ ਵੱਸ ਕੁਛ ਨਹੀਂ ਰਹੇਗਾ। ਸੋ ਬੜੀ ਮਾਰ, ਵੱਡੀ ਮਾਰ ਵੱਗੀ ਹੋਈ ਹੈ ਪੰਜਾਬ ਨੂੰ ਕਿ ਸਾਰੇ ਅੱਖਾਂ ਬੰਦ ਕਰ ਕਰਕੇ ਬਾਹਰ ਭੇਜ ਰਹੇ ਨੇ ਆਪਣੇ ਬੱਚਿਆਂ ਨੂੰ ਅਤੇ ਬੱਚੇ ਜਾ ਰਹੇ ਆ। ਸਾਡਾ ਯੂਥ ਸਾਰਾ ਬਾਹਰ ਚਲਾ ਗਿਆ, ਸਾਡੇ ਘਰ ਖਾਲੀ ਹੋ ਗਏ ਨੇ, ਹੈ ਨਾ, ਸਾਡੇ ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਨੇ। ਸੋ ਫਿਲਮ ਬਹੁਤ ਨੇੜੇ ਹੈ, ਰਿਐਲਿਟੀ ਦੇ, ਇਹੀ ਸਾਡੇ ਪੰਜਾਬ ਦੇ ਹਾਲਾਤ ਨੇ।
ਬਿਲਕੁਲ ਜੀ ਬਿਲਕੁਲ।
ਇਹੋ ਜਿਹੀ ਫਿਲਮ ਦਾ ਆਉਣਾ ਚਾਹੀਦਾ ਹੈ ਨਾ, ਜਿਹੜੀ ਤੁਹਾਨੂੰ ਆਈਨਾ ਦਿਖਾਵੇ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਨਹੀਂ ਤਾਂ ਮੈਮ, ਤੁਸੀਂ ਨਾ ਕੰਸੈਪਟ ਜਿਹੜੇ ਵੀ ਕਰਦੇ ਹੋ, ਹਰ ਵਾਰ ਤੁਸੀਂ ਨਾ ਮੇਰੇ ਖਿਆਲ ਨਾਲ ਕਿਰਦਾਰ ਨੂੰ ਬਹੁਤ ਨੇੜੇ ਤੋਂ ਹੋ ਕੇ ਦੇਖਦੇ ਹੋ, ਉਸ ਤੋਂ ਬਾਅਦ ਕਿਰਦਾਰ ਨਿਭਾਉਂਦੇ ਹੋ।
ਜੀ ਜੀ।
ਸੋ ਜਦੋਂ ਇੱਕ ਫਿਲਮ ਤੁਹਾਡੇ ਕੋਲ ਆਉਂਦੀ ਹੈ, ਕਿਹੜੀ ਚੀਜ਼ ਦੇਖ ਕੇ ਫਿਲਮ ਨੂੰ ਹਾਂ ਕਰਦੇ ਹੋ, ਆਪਣਾ ਕਿਰਦਾਰ?
ਨੈਚੁਰਲੀ ਹਾਂ, ਪਹਿਲਾਂ ਤਾਂ ਕੰਟੈਂਟ ਵੀ ਕਿਸ ਵਿਸ਼ੇ 'ਤੇ ਫਿਲਮ ਬਣ ਰਹੀ ਹੈ, ਫਿਲਮ ਦਾ ਵਿਸ਼ਾ ਕੀ ਹੈ, ਅਤੇ ਫਿਲਮ ਦਾ ਵਿਸ਼ਾ ਅੱਛਾ ਤਾਂ ਉਹਦੇ ਵਿੱਚ ਮੈਂ ਕਿੱਥੇ ਖੜ੍ਹੀ ਹਾਂ ਫਿਲਮ ਦੇ ਵਿੱਚ, ਹੈ ਨਾ, ਮੇਰਾ ਕੀ ਕਿਰਦਾਰ ਹੈ।
ਜੀ
ਮੇਰਾ ਕਿਰਦਾਰ ਚਲੋ ਇੱਕ ਮਦਰ ਦਾ, ਕਿਸੇ ਦੀ ਵੀ ਮਦਰ ਹੈ, ਮੁੰਡੇ ਦੀ ਹੈ, ਕੁੜੀ ਦੀ ਹੈ, ਬਟ ਉਹ ਮਦਰ ਹੈ ਕਿ ਉਸ ਮਦਰ ਦੇ ਕੋਲ ਕਰਨ ਨੂੰ ਕੀ ਹੈ, ਕੁਛ ਹੈ ਕਿ ਨਹੀਂ ਹੈ, ਇਹ ਸਾਰੀਆਂ ਗੱਲਾਂ ਥੋੜ੍ਹੀਆਂ ਬਹੁਤ ਦੇਖ ਲਈਦੀਆਂ ਨੇ।
ਜੀ ਬਿਲਕੁਲ ਬਿਲਕੁਲ। ਜੀ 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 ਜੀ। ਇੱਕ ਆਪਣੇ ਬੱਚਿਆਂ ਨਾਲ ਹੈ ਨਾ ਤੁਹਾਡਾ ਇੱਕ ਮ- ਹੁਣ ਵੀ ਜੇ ਆਪਾਂ ਇਸ ਫਿਲਮ ਦੀ ਵੀ ਗੱਲ ਕਰੀਏ, ਮਦਰ ਦਾ ਕਰੈਕਟਰ ਹੈ, ਤੇ ਮੈਂਡੀ ਮੈਮ ਨਾਲ ਤੁਹਾਡਾ ਮਤਲਬ ਕਿੱਦਾਂ ਰਿਹਾ ਫਿਰ ਬੌਂਡਿੰਗ ਹੁਣ, ਮਤਲਬ ਨਾਰਮਲ ਪਹਿਲਾਂ ਤੁਸੀਂ?
ਹਾਂ ਜੀ। ਨੈਚੁਰਲੀ ਰਾਜੇ, ਜਿਹੜਾ ਵੀ ਬੱਚਾ, ਚਾਹੇ ਮੈਂਡੀ ਹੈ, ਕੋਈ ਵੀ, ਜਿਹੜਾ ਵੀ, ਜਦੋਂ ਆਪਾਂ ਕੋਈ ਵੀ ਕਿਰਦਾਰ ਕਰਦੇ ਹਾਂ, ਆਪਾਂ ਹੰਡਰਡ ਪਰਸੈਂਟ ਇਹੀ ਸੋਚਦੇ ਹਾਂ ਵੀ ਇਹੀ ਮੇਰਾ ਬੱਚਾ ਹੈ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਤੱਕ ਤੁਸੀਂ ਉਹਨੂੰ ਇੱਦਾਂ ਨਹੀਂ ਅਸੈਪਟ ਨਹੀਂ ਕਰਦੇ, ਉਹਨੂੰ ਸੋਚਦੇ ਹੀਰੋਇਨ ਹੈ, ਇਹ ਵਾਲੀ ਹੀਰੋਇਨ ਹੈ, ਉਹ ਵਾਲੀ ਹੀਰੋਇਨ, ਨਹੀਂ, ਉਹ ਮੇਰੇ ਲਈ ਹੀਰੋਇਨ ਨਹੀਂ ਹੁੰਦੀ, ਉਹ ਮੇਰਾ ਬੱਚਾ ਹੈ, ਮੇਰੀ ਬੇਟੀ ਹੈ, ਹੈ ਨਾ। ਅਤੇ ਇੱਕ ਮਾਂ ਅਤੇ ਬੇਟੀ ਦੀ ਕੀ ਬੌਂਡਿੰਗ ਹੋ ਸਕਦੀ ਹੈ, ਕੀ ਨੇੜਤਾ ਹੋ ਸਕਦੀ ਹੈ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਇੱਕ ਮਾਂ ਕਿਵੇਂ ਪੇਸ਼ ਆਊਗੀ, ਆਪਣੀ ਬੱਚੀ ਨੂੰ ਕਿੱਦਾਂ ਪਿਆਰ ਕਰੂਗੀ, ਕਿੱਦਾਂ ਡਾਂਟੂਗੀ, ਉਹ ਸਭ ਫਿਰ ਆ ਜਾਂਦਾ। ਤੁਸੀਂ ਉਹਨੂੰ ਆਪਣੇ ਇੱਕ ਬੱਚਾ ਹੀ ਸਮਝ ਕੇ ਕਰ ਰਹੇ ਹੁੰਦੇ ਹੋ, ਮਤਲਬ ਤਾਂ ਹੀ ਤੁਸੀਂ ਇੱਕ ਆਪਣਾ ਕਰੈਕਟਰ ਜੀ ਪਾਉਂਦੇ ਹੋ, ਹੈ ਨਾ।
ਬਿਲਕੁਲ ਜੀ, ਬਿਲਕੁਲ। ਜੀ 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 ਜੀ।
ਹਾਂ, ਅਦਰਵਾਈਜ਼ ਤਾਂ ਓਪਰਾਪਣ ਜਿਹਾ ਹੀ ਰਹਿੰਦਾ।
ਬਿਲਕੁਲ। ਮੈਂ ਔਨ ਸੈਟ ਵੀ ਹੁਣ ਰੀਸੈਂਟਲੀ ਜਦੋਂ ਮੈਂ ਤੁਹਾਨੂੰ ਆ ਕੇ ਪਹਿਲੀ ਵਾਰ ਮਿਲਿਆ ਵੀ ਹੈ ਨਾ, ਹੁਣ ਬੈਠੇ ਸੀਗੇ ਤੁਸੀਂ, ਤੁਸੀਂ ਉਦੋਂ ਵੀ ਗੱਲਾਂ ਕਰ ਰਹੇ ਸੀਗੇ, ਚੀਜ਼ਾਂ ਸੀਨ ਸਮਝਾ ਰਹੇ ਸੀਗੇ, ਯਾਰ ਇਹ ਤਾਂ ਇਦਾਂ ਹੁੰਦਾ, ਬੱਚਿਆਂ ਦਾ ਪਿਆਰ ਤਾਂ ਮਾਂ-ਬਾਪ ਦਾ ਇਦਾਂ ਹੁੰਦਾ ਨਾ।
ਜੀ ਜੀ ਜੀ। ਹਾਂ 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 ਹਾਂ, ਬਿਲਕੁਲ ਬਿਲਕੁਲ, ਹਾਂ।
ਸੋ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਉਹ ਜਿਹੜਾ ਜੁੜਨਾ, ਜਿਹੜਾ ਇੱਕ ਆਰਟਿਸਟ ਦਾ ਆਪਣੇ ਕਰੈਕਟਰ ਨਾਲ ਜੁੜਨਾ, ਮੇਰੇ ਖਿਆਲ ਨਾਲ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਜੀ ਜੀ। ਬਹੁਤ ਜ਼ਰੂਰੀ ਹੈ। ਅਸੀਂ ਸਕਰੀਨ ਦੇ ਉੱਤੇ ਮਤਲਬ ਦਿਖਣੇ ਚਾਹੀਦੇ ਹਾਂ, ਉਹ ਇੱਦਾਂ ਨਾ ਲੱਗੇ ਕਿ ਇੱਕ ਐਕਟਰ ਐਕਟਿੰਗ ਕਰ ਰਿਹਾ, ਉਹ ਲੱਗੇ ਵੀ ਹਾਂ ਇਹੀ ਮਾਂ ਹੈ। ਅਤੇ ਮੇਰੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਵੀ ਹੰਡਰਡ ਪਰਸੈਂਟ ਮੈਂ ਲੱਗਾ ਕਿ ਇਹ ਇਹਦੀ ਮਾਂ ਹੀ ਹੈ, ਇਹੀ ਹੋ ਸਕਦੀ ਸੀ, ਇਹਦੀ ਬੱਚੀ ਹੈ, ਇਹਦੇ ਨਾਲ ਹੀ ਇਹ ਟ੍ਰੈਜਡੀ ਹੋ ਰਹੀ ਹੈ, ਹੈ ਨਾ।
ਬਿਲਕੁਲ
ਇਹ ਰੀਅਲ ਮਾਂ ਦੀ ਤਰ੍ਹਾਂ ਹੀ ਇਹ ਹੈਗਾ ਵੀ ਉਹ ਮੈਨੂੰ ਇੱਕ ਐਕਟਰਸ ਦੇ ਤੌਰ 'ਤੇ ਨਾ ਦੇਖਣ, ਮੈਨੂੰ ਉਸ ਕਿਰਦਾਰ ਦੇ ਤੌਰ 'ਤੇ ਦੇਖਣ, ਹੈ ਨਾ।
ਬਿਲਕੁਲ। ਹਮ, ਬਿਲਕੁਲ। ਅ, ਇੱਕ ਚੀਜ਼ ਮੈਂ ਵਿੱਚ ਐਡ ਕਰੂੰਗਾ, ਤੁਹਾਡੇ ਨਾ ਇਮੋਸ਼ਨਲ ਕਰੈਕਟਰ ਜਿਹੜੇ ਨੇ ਉਹ ਬਹੁਤ ਨਿਕਲ ਕੇ ਆਉਂਦੇ ਆ ਨਾ ਜ਼ਿਆਦਾ ਤੁਹਾਡੇ, ਮੇਰੇ ਖਿਆਲ ਨਾਲ ਨੇੜੇ ਵੀ ਜ਼ਿਆਦਾ ਉਹੀ ਰਹਿੰਦੇ ਆ।
ਹਾਂ। ਹੂੰ। ਹਾਂ, ਮੋਸਟਲੀ ਹਾਂ।
ਜਿਵੇਂ ਹੁਣ ਦੇਵ ਖਰੋੜ ਜੀ ਨਾਲ ਸੀਗਾ ਡਾਕੂਆਂ ਦੇ ਮੁੰਡੇ ਦੇ ਵਿੱਚ, ਉਹਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਇਮੋਸ਼ਨਲ ਕਰੈਕਟਰ ਸੀ।
ਡਾਕੂਆਂ ਦਾ ਮੁੰਡਾ, ਹਾਂਜੀ।
ਉਹ ਕਰੈਕਟਰ ਨਾਲ ਹਰ ਇੱਕ ਬੰਦਾ ਰਿਲੇਟ ਵੀ ਕਰਦਾ ਤੇ ਜੁੜਦਾ ਵੀ ਮੇਰੇ ਖਿਆਲ ਨਾਲ ਜ਼ਿਆਦਾ ਉਸ ਕਰੈਕਟਰ ਨਾਲ।
ਜੀ। ਜੀ ਜੀ ਜੀ, ਬਸ ਕੋਸ਼ਿਸ਼।
ਕਿੱਦਾਂ ਦੇਖਦੇ ਹੋ ਕਿ ਜ਼ਿਆਦਾ ਤੁਸੀਂ ਇਮੋਸ਼ਨਲ ਕਰੈਕਟਰ ਜ਼ਿਆਦਾ ਕਰ ਕਰਨੇ ਪਸੰਦ ਨੇ ਜਾਂ ਆਉਂਦੇ ਹੀ ਜ਼ਿਆਦਾ ਨੇ?
ਨਹੀਂ, ਆਉਂਦੇ ਹੀ ਜ਼ਿਆਦਾ ਨੇ ਹੁਣ ਮੇਰੇ ਤੋਂ, ਪਤਾ ਨਹੀਂ ਉਹਨਾਂ ਨੂੰ ਲੱਗਦਾ ਵੀ ਮੈਡਮ ਦੀ ਮਾਸਟਰੀ ਹੋ ਗਈ। ਲੋਕੀ ਟੌਂਟ ਵੀ ਕਰਦੇ ਹੈ ਵੀ ਹੈ ਨਾ, ਰੋਣ ਧੋਣ 'ਚ ਮੁਹਾਰਤ ਹਾਸਲ ਹੋ ਗਈ ਹੈ, ਕੁਛ ਲੋਕੀ ਇਹ ਕਹਿੰਦੇ ਵੀ ਹੈ।
ਜੀ
ਬਟ ਪਹਿਲੀ ਗੱਲ ਤਾਂ ਜਿੱਦਾਂ ਦਾ ਕਰੈਕਟਰ ਮੈਨੂੰ ਮਿਲੂਗਾ, ਮੈਂ ਉੱਦਾਂ ਦਾ ਹੀ ਕਰਨਾ। ਹੁਣ ਜੇ ਮੈਨੂੰ ਰੋਣ ਧੋਣ ਵਾਲਾ ਮਿਲਿਆ ਤਾਂ ਮੈਂ ਉਹਦੇ 'ਚ ਹੱਸ ਤਾਂ ਸਕਦੀ ਨਹੀਂ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਅਤੇ ਨੰਬਰ ਦੋ 'ਤੇ ਮੁਹਾਰਤ ਦੀ ਗੱਲ ਨਹੀਂ ਹੁੰਦੀ, ਮੁਹਾਰਤ ਸਾਰਿਆਂ 'ਚ ਹੀ ਹੈ, ਹੈ ਨਾ।
ਜੀ ਜੀ
ਦੂਜੇ ਵੀ ਕਰਾਂਗੇ ਤਾਂ ਬਹੁਤ ਮੁਹਾਰਤ ਨਾਲ ਹੀ ਕਰਾਂਗੇ ਅਤੇ ਕਰ ਵੀ ਰਹੇ ਹਾਂ। ਬਟ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜਿਹੜੇ ਇੱਦਾਂ ਦੇ ਕਮੈਂਟ ਕਰਦੇ ਨੇ ਕਿ ਹੱਸਣਾ ਖੇਡਣਾ ਤਾਂ ਬਹੁਤ ਮਤਲਬ ਆਸਾਨ ਜਿਹਾ ਹੁੰਦਾ ਉੱਦਾਂ ਦਾ ਸੀਨ ਕਰਨਾ।
ਜੀ।
ਜਦੋਂ ਰੋਣਾ ਧੋਣਾ ਨੇ ਤੇ ਮੇਰੇ ਵਰਗੀ ਐਕਟਰਸ ਨੇ ਉਹ ਵੀ ਫੀਲ ਕਰਕੇ ਉਹ ਵੀ ਰੀਅਲ ਰੋਣਾ ਹੈ, ਤੇ ਤੁਸੀਂ ਗਲਿਸਰੀਨ ਨਹੀਂ ਲੈਣੀ। ਉਹਨਾਂ ਨੂੰ ਕੀ ਪਤਾ ਕਿ ਮੇਰੀ ਇੱਕ ਇੱਕ ਨਸ ਕੰਮ ਕਰ ਰਹੀ ਹੁੰਦੀ ਹੈ, ਮੇਰੇ ਸਾਰੇ ਬਾਡੀ ਦਾ ਜ਼ੋਰ ਲੱਗਿਆ ਹੁੰਦਾ ਮੈਂ ਜਦੋਂ ਰੋਂਦੀ ਹਾਂ।
ਹੂੰ।
ਜਦੋਂ ਤੁਸੀਂ ਆਪਣੇ ਇਮੋਸ਼ਨ ਨੂੰ ਕੈਚ ਕਰਦੇ ਹੋ, ਆਪਣਾ ਕੁਛ ਕੋਈ ਨਾ ਕੋਈ ਦੁੱਖ ਫਰੋਲਦੇ ਹੋ ਰੋਣ ਵਾਸਤੇ, ਹੈ ਨਾ, ਉਹ ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਉਸ ਦੁੱਖ ਨੂੰ ਜਿੰਦਾ ਕਰਦੇ ਹਾਂ ਅਤੇ ਦੁਬਾਰਾ ਉਸ ਦੁੱਖ ਚੋਂ ਰਹਿ ਲੰਘਦੇ ਹਾਂ ਤਾਂ ਅਸੀਂ ਰੋਂਦੇ ਹਾਂ, ਔਰ ਰੋਣਾ ਬਹੁਤ ਮੁਸ਼ਕਿਲ ਹੈ, ਹੈ ਨਾ।
ਜੀ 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 ਬਿਲਕੁਲ ਬਿਲਕੁਲ ਸਹੀ ਗੱਲ ਹੈ।
ਔਰ ਫਿਰ ਵੀ ਇੱਦਾਂ ਰੋਣਾ ਕਿ ਤੁਸੀਂ ਜਦੋਂ ਰੋਂਦੇ ਹੋ ਤਾਂ ਤੁਹਾਡੀ ਸਾਰੀ ਆਡੀਅੰਸ ਵੀ ਤੁਹਾਡੇ ਨਾਲ ਰੋਂਦੀ ਹੈ।
ਬਿਲ
ਸੋ ਇਹ ਬਹੁਤ ਵੱਡੀ ਜੋਬ ਹੈ ਔਰ ਬਹੁਤ ਮਤਲਬ ਵੇਦਨਾ ਭਰੀ ਜੋਬ ਹੈ, ਔਰ ਬਹੁਤ ਉਹਦੇ 'ਚ ਤੁਹਾਡਾ ਜ਼ੋਰ ਲੱਗਦਾ ਸਾਰੇ ਸਰੀਰ ਦਾ, ਹੈ ਨਾ।
ਜੀ ਜੀ
ਹੱਸਣਾ ਦਾ ਮਤਲਬ ਕੋਈ ਵੀ ਹੱਸ ਲਓ, ਹਾ ਹੀ ਕਰਨੀ ਹੈ, ਹੈ ਨਾ।
ਕੋਈ ਵੀ ਬਿਲਕੁਲ
ਸੋ ਪਲੀਜ਼ ਇਹ ਦੇਖਿਆ ਕਰੋ ਕਿ ਉਹਦੇ 'ਚ ਸਾਡੀ ਕਿੰਨੀ ਮਿਹਨਤ ਲੱਗਦੀ ਹੈ, ਹੈ ਨਾ।
ਮਿਹਨਤ
ਅਸੀਂ ਕੋਈ ਗਲਿਸਰੀਨ ਲੈ ਕੇ ਤਾਂ ਰੋਣਾ ਨਹੀਂ ਹੁੰਦਾ ਵੀ ਗਲਿਸਰੀਨ ਲਾਈ ਅਤੇ ਦੋ ਮਿੰਟ ਲਈ ਹੰਝੂ ਆ ਗਏ ਅਤੇ ਉਹ ਤੋਂ ਬਾਅਦ ਹਾ ਹਾ ਹੀ।
ਜੀ।
ਕਈ ਵਾਰੀ ਤਾਂ ਇੰਨਾ ਇੰਨਾ ਇਮੋਸ਼ਨਲ ਹੋ ਜਾਈਦਾ, ਕਿੰਨੀ ਕਿੰਨੀ ਦੇਰ ਸਰੀਰ ਉਸ ਇਮੋਸ਼ਨ 'ਚੋਂ ਨਿਕਲਦਾ ਨਹੀਂ ਹੈਗਾ, ਹੈ ਨਾ।
ਬਿਲਕੁਲ ਬਿਲਕੁਲ ਕਈ ਵਾਰ ਉਸ ਕਰੈਕਟਰ, ਉਸ ਸਿਚੁਏਸ਼ਨ ਚੋਂ ਨਿਕਲਣਾ ਔਖਾ ਹੋ ਜਾਂਦਾ ਆਰਟਿਸਟ ਲਈ।
ਬਿਲਕੁਲ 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 ਤੁਸੀਂ ਆਪਣੇ ਆਪ ਨੂੰ ਮੁਸ਼ਕਿਲ ਨਾਲੋਂ ਤੋੜਦੇ ਹੋ ਉਸ ਸਿਚੁਏਸ਼ਨ 'ਚੋਂ, ਹੈ ਨਾ।
ਬਿਲਕੁਲ, ਸ਼ਾਇਦ ਇਹੀ ਕੁਛ ਚੀਜ਼ਾਂ ਨੇ ਜਿਹੜੀਆਂ ਆਡੀਅੰਸ ਜਿਹੜੀ ਹੈ ਔਨ ਸਕਰੀਨ ਨਹੀਂ ਦੇਖ ਸਕਦੀ, ਜਿਹੜਾ ਪਿੱਛੇ ਦਾ ਸਟਰਗਲ ਆ, ਇੱਕ ਆਰਟਿਸਟ ਜਿਹੜਾ ਪਿੱਛੇ ਸਟਰਗਲ ਕਰਦਾ ਹੈ ਨਾ, ਮਿਹਨਤ ਲੱਗਦੀ ਹੈ।
ਹਾਂ, ਨਹੀਂ ਬਿਲਕੁਲ। ਜੀ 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 ਹਾਂ, ਨਹੀਂ ਚਲੋ ਸਮਝਣ ਵਾਲੇ ਸਮਝਦੇ ਆ, ਉਹਨਾਂ ਨੂੰ ਪਤਾ ਹੈ। ਦੇਖੋ, ਜਦੋਂ ਜਿੰਨੀਆਂ ਕੁ ਵੀ ਮੈਂ ਫਿਲਮਾਂ ਕੀਤੀਆਂ ਨੇ, ਮੈਨੂੰ ਬਹੁਤ ਅੱਛੇ ਕਮੈਂਟ ਮਿਲੇ। ਕਹਿੰਦੇ ਮੈਮ ਤੁਸੀਂ ਕੀ ਰੋਂਦੇ ਹੋ, ਅਸੀਂ ਤਾਂ ਤੁਹਾਡੇ ਤੋਂ ਵੱਧ ਰੋਂਦੇ ਹਾਂ ਦੇਖ ਕੇ ਵੀ ਤੁਸੀਂ ਇੰਨਾ ਰੋਂਦੇ, ਸਾਨੂੰ ਲੱਗਦਾ ਵੀ ਇਹੀ ਮਾਂ ਮਾਂ ਹੀ ਹੋ ਸਕਦੀ, ਸਾਨੂੰ ਲੱਗਦਾ ਹੀ ਨਹੀਂ ਉਹ anita meet ਹੈ, ਸਾਨੂੰ ਲੱਗਦਾ ਵੀ ਇਹ ਇਹ ਹੁਣ ਦੇਵ ਕਰੋੜ ਵਾਲੀ ਫਿਲਮ ਹੀ ਸੀ ਲੈ ਲਓ, ਹੈ ਨਾ।
ਬਿਲਕੁਲ
ਲੋਕੀ ਕਹਿੰਦੇ ਵੀ ਉਹ ਉਹਦੀ ਮਾਂ ਇਹੀ ਹੋ ਸਕਦੀ ਸੀ, ਹੈ ਨਾ, ਵੀ ਹੋਰ ਤਰ੍ਹਾਂ ਦੀ ਨਹੀਂ ਸੀ ਹੋ ਸਕਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਅਤੇ ਉਹ ਉਹਨਾਂ ਨੂੰ ਅਸੀਂ ਚਲੋ thanks ਵੀ ਕਹਿੰਦੇ ਹਾਂ, ਮਤਲਬ ਸਾਨੂੰ ਉਹ ਇੱਦਾਂ ਤੋਲਦੇ ਨੇ, ਇੱਦਾਂ ਦੇਖਦੇ ਨੇ, ਸੋ ਸਾਨੂੰ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਵੀ ਉਤਰਨਾ ਪੈਂਦਾ, ਉਨੀ ਮਿਹਨਤ ਕਰਨੀ ਪੈਂਦੀ ਹੈ, ਹੈ ਨਾ। ਸੋ <laughs> ਬਹੁਤ ਮਿਹਨਤ ਦਾ ਕੰਮ ਹੈ ਐਕਟਰ ਲਈ।
ਬਿਲਕੁਲ। ਇਹੀ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਕੰਪਲੀਮੈਂਟ ਵੀ ਹੁੰਦਾ ਹੈ ਆਰਟਿਸਟ ਲਈ, ਜਦੋਂ ਤੁਹਾਡੇ ਕੰਮ ਨੂੰ ਸਰਾਹਿਆ ਜਾਂਦਾ ਕਿ ਹਾਂ ਤੁਸੀਂ ਇਮੋਸ਼ਨਲ ਕਿਸੇ ਕੰਸੈਪਟ ਨੂੰ ਕਰ ਰਹੇ ਹੋ ਤਾਂ ਇਮੋਸ਼ਨਲ ਇੰਨਾ ਹੋ ਜਾਂਦੇ ਹੋ ਕਿ ਸਾਹਮਣੇ ਵਾਲੇ ਨੂੰ ਰੋਣਾ ਆ ਜਾਂਦਾ ਦੇਖ।
ਹਾਂ ਹਾਂ ਜੀ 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 ਹੂੰ ਹਾਂ, ਬਿਲਕੁਲ ਬਿਲਕੁਲ। ਨਹੀਂ, ਜਦੋਂ ਹੱਸਣ ਵਾਲੇ ਆਉਣਗੇ ਤਾਂ ਹੱਸਣ ਵਾਲੇ ਵੀ ਕਰਾਂਗੇ। ਮਤਲਬ ਇਹ ਤਾਂ ਹੁਣ ਤੁਸੀਂ ਜੋਬ ਕਰਦੇ ਹੋ, ਜਿਹੋ ਜਿਹਾ ਜੋ ਤੁਹਾਨੂੰ ਆਫਰ ਹੁੰਦਾ ਨਾ, ਉਹ ਤੁਹਾਨੂੰ ਕਰਨਾ ਪੈਂਦਾ, ਸਾਡੀ ਡਿਊਟੀ ਹੈ।
ਬਿਲਕੁਲ ਜੀ। Thank you so much
ਹੂੰ ਹੁਣ ਜੇ ਇੱਕ ਬੰਦਾ ਟੀਚਰ ਲੱਗਿਆ ਤਾਂ ਉਹਨੂੰ ਕਹੇ ਵੀ ਤੂੰ ਇੱਥੇ ਡਾਕਟਰ ਵਾਲਾ ਡਾਕਟਰ ਦੀ ਤਰ੍ਹਾਂ ਅਦਾਇਗੀ ਕਰਿਆ ਕਰ ਟੀਚਿੰਗ ਲਾਈਨ ਦੇ ਵਿੱਚ, ਤਾਂ how it can possible, ਹੈ ਨਾ।
ਜੀ। ਸਹੀ ਗੱਲ।
ਉਹਨੂੰ ਟੀਚਰ ਦੀ ਹੀ ਜੋਬ ਕਰਨੀ ਹੈ, ਉੱਦਾਂ ਦੀ ਹੀ ਐਕਟ ਕਰਨਾ ਪਊਗਾ। ਜੇ ਟੀਚਰ ਦਾ ਰੋਲ ਹੈ ਤਾਂ ਉਹ ਡਾਕਟਰ ਨਹੀਂ ਆਪਣੇ ਆਪ ਨੂੰ ਪਲੇ ਕਰ ਸਕਦਾ। ਸੋ ਜੇ ਹੁਣ <laughs> ਇੱਦਾਂ ਦੇ ਇਮੋਸ਼ਨਲ ਕਰੈਕਟਰ ਮਿਲਦੇ ਆ ਤਾਂ ਸਾਨੂੰ ਉਹੀ ਕਰਨੇ ਪੈਣੇ ਆ। ਹੂੰ ਵਰਸਟਾਈਲ ਹੁੰਦਾ, ਬਿਲਕੁਲ ਬਿਲਕੁਲ, ਹਾਂ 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 ਬਿਲਕੁਲ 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 ਬਿਲਕੁਲ।
ਸੋ ਐਕਟਰ ਵੈਸੇ ਵੀ ਮੇਰੇ ਖਿਆਲ ਨਾਲ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਬਹੁਤ ਸਾਰੇ ਕਿਰਦਾਰ ਜਿਉਂਦਾ ਆਪਣੇ ਆਪ ਦੇ ਵਿੱਚ।
ਜਦੋਂ ਹੱਸਣ ਵਾਲੇ ਆਉਣਗੇ ਤਾਂ ਤੁਸੀਂ ਦੇਖੋਗੇ ਉਹਦੇ 'ਚ ਵੀ ਅਸੀਂ ਹੰਡਰਡ ਪਰਸੈਂਟ ਦੇਵਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, thank you ਜੀ, thank you ਬੇਟਾ, thank you.
ਤੇ ਬਹੁਤ ਚੰਗਾ ਲੱਗਿਆ ਮੈਮ ਤੁਹਾਡੇ ਨਾਲ ਗੱਲ ਕਰਕੇ। ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਇੱਕ ਲਾਈਨ ਦੇ ਵਿੱਚ ਫਿਲਮ ਦੇ ਬਾਰੇ?
ਬਸ ਦਰਸ਼ਕਾਂ ਨੂੰ ਇਹੀ ਕਹਾਂਗੀ ਕਿ ਰੀਅਲ ਸਟੋਰੀ ਹੈ, ਸਾਡੇ ਅੱਜ ਦਾ ਮੁੱਦਾ ਹੈ। ਸਾਨੂੰ ਇਹੋ ਜਿਹੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ, ਇਹ ਸਾਡੇ ਸਮਾਜ ਨੂੰ ਸੇਧ ਦਿੰਦੀਆਂ ਨੇ। ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਆਲੇ ਦੁਆਲੇ ਕਿਹੋ ਜਿਹੀਆਂ ਕੁਰੀਤੀਆਂ ਜਿਹੜੀਆਂ ਚੱਲ ਰਹੀਆਂ ਨੇ, ਅਤੇ ਕਿਉਂਕਿ ਅਸੀਂ ਸਿਰਫ ਹੱਸਦੇ ਖੇਡਦੇ ਹੀ ਨਹੀਂ ਰਹਿਣਾ, ਅਸੀਂ ਸਮਾਜ ਨੂੰ ਬੁਣਨ ਵਾਲੇ ਹਾਂ, ਸਮਾਜ ਨੂੰ ਬਦਲਣ ਵਾਲੇ ਹਾਂ। ਸੋ ਇਹੋ ਜਿਹੀਆਂ ਫਿਲਮਾਂ ਜ਼ਰੂਰੀ ਨੇ ਤਾਂ ਕਿ ਅਸੀਂ ਆਪਣੇ ਸਮਾਜ 'ਚ ਜਿਹੜਾ ਕੁਛ ਵੀ ਇੱਦਾਂ ਦਾ ਹੋ ਰਿਹਾ ਅਣਸੁਖਾਵਾਂ, ਉਹਨੂੰ ਬਦਲ ਸਕੀਏ।
Thank you so much ma'am, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਦੇ ਕਨਸੈਪਟ ਹੋਰ ਲੈ ਕੇ ਆਓ ਤੇ ਤੁਹਾਨੂੰ ਹੋਰ ਵੱਖੋ ਵੱਖਰੇ ਕਰੈਕਟਰਸ ਦੇ ਵਿੱਚ ਅਸੀਂ ਦੇਖ
Welcome ਜੀ। ਸ਼ੋਰ ਸ਼ੋਰ ਬੇਟਾ, ਮੈਂ ਆਪਣੀ ਡਿਊਟੀ ਹੰਡਰਡ ਪਰਸੈਂਟ ਨਿਭਾਵਾਂਗੀ।
ਜੀ ਜੀ Thank you so much.